ਪੰਜਾਬ ਦਾ ਜਿਹੜਾ ਟੈਕਸ ਜਿਹੜਾ ਵਾ ਚੋਰੀ ਹੋ ਰਿਹਾ ਵਾ। ਟੈਕਸ ਚੋਰੀ ਦਾ ਮੁੱਖ ਕਾਰਨ ਆ ਸਭ ਤੋਂ ਵੱਡਾ ਜਿਹੜਾ ਵਾ ਬੱਸ ਮਾ/ਫੀ/ਆ। ਚਾਰ ਮਹੀਨਿਆਂ ਤੋਂ ਅਸੀਂ ਲਗਾਤਾਰ ਸ਼ਿਵ ਸੈਨਾ ਸਮਾਜਵਾਦੀ ਦੀ ਟੀਮ ਵੱਲੋਂ ਲਗਾਤਾਰ ਅਸੀਂ ਉਪਰਾਲਾ ਕਰ ਰਹੇ ਹਾਂ, ਪਰ ਸਾਡੀ ਆਵਾਜ਼ ਨੂੰ ਹਮੇਸ਼ਾ ਦੀ ਤਰ੍ਹਾਂ ਦਬਾਇਆ ਹੀ ਜਾ ਰਿਹਾ। ਪੰਜਾਹ ਤੋਂ ਸੱਠ ਬੰਦੇ ਦੀ ਗੈਦਰਿੰਗ ਵਾਲੀ ਬੱਸਾਂ ਦੇ ਵਿੱਚ ਸੌ ਤੋਂ ਇੱਕ ਸੌ ਵੀਹ ਬੰਦੇ ਭਰੇ ਭਰ ਭਰ ਕੇ ਲੈ ਕੇ ਜਾਂਦੇ ਨੇ। ਕੌਣ ਲੈ ਕੇ ਜਾ ਰਿਹਾ? ਇਲੀਗਲ ਤਰੀਕੇ ਨਾਲ ਟਿਕਟਾਂ ਵਿਕੀ ਜਾਂਦੀਆਂ ਨੇ ਬਲੈਕ ਮਨੀ ਦੇ ਵਿੱਚ, ਅਠਾਰਾਂ ਅਠਾਰਾਂ ਸੌ ਰੁਪਏ ਟਿਕਟ ਵਿਕੀ ਵਿਕੀ ਜਾ ਰਹੀ ਹੈ। ਕਿ ਇਹ ਬੱਸ ਦਾ ਅਚਾਨਕ ਜੇ ਖੁਦਾ ਨਾ ਕਰੇ, ਰੱਬ ਨਾ ਕਰੇ, ਕਿਤੇ ਗਲਤੀ ਨਾਲ ਕਿਤੇ ਐਕਸੀਡੈਂਟ ਹੋ ਜੇ ਤਾਂ ਉਹਦਾ ਮੁਆਵਜ਼ਾ ਕਿਹੜੀ ਸਰਕਾਰ ਦੇਗੀ? ਸਰਕਾਰ ਕੋਈ ਦੇਗੀ? ਜੰਮੂ ਤੋਂ ਚੱਲੀ ਹੋਈ ਬੱਸ ਜਲੰਧਰ, ਲੁਧਿਆਣੇ ਤੋਂ ਹੁੰਦੇ ਹੋਏ ਯੂਪੀ ਜਦੋਂ ਪਹੁੰਚੀ ਹੈ, ਉਹ ਹਾਦਸਾ ਭਾਣਾ ਵਾਪਰ ਗਿਆ। ਦਸ ਤੋਂ ਬਾਰਾਂ ਬੰਦਿਆਂ ਦੀ ਵਿਅਕਤੀ ਮੌਕੇ ਤੇ ਜਾਣੀ ਕਿ ਡੈਥ ਹੋ ਗਈ ਹੈ। ਉਹਦਾ ਜ਼ਿੰਮੇਵਾਰ ਕੌਣ ਹੈ? ਦੇਖਿਆ ਗਿਆ ਕਰਿੰਦੇ ਸਾਨੂੰ ਧਮਕੀਆਂ ਤੱਕ ਵੀ ਦਿੰਦੇ ਆ ਰਹੇ ਨੇ ਲਗਾਤਾਰ। ਅਸੀਂ ਜਾਂਦੇ ਹਾਂ ਕਿਤੇ, ਸਾਨੂੰ ਅੱਗੇ ਗੱਡੀਆਂ ਭਰ ਭਰ ਕੇ ਬੰਦੇ ਆ ਜਾਂਦੇ ਨੇ। ਮੇਰੇ ਵੱਲੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲ, ਵੀਰ ਭੋਗ ਵਸੁੰਧਰਾ, ਜੈ ਮਹਾਰਾਣਾ। ਗੱਲ ਹੈ ਕਿ ਟਰਾਂਸਪੋਰਟ ਦਾ ਮੁੱਦਾ ਜੋ ਅਸੀਂ ਲਗਾਤਾਰ ਚੱਕ ਚੱਕ ਰਹੇ ਹਾਂ, ਅਸੀਂ ਚਾਰ ਮਹੀਨਿਆਂ ਤੋਂ ਲਗਾਤਾਰ ਚੱਕ ਰਹੇ ਕਿ ਪੰਜਾਬ ਦਾ ਜਿਹੜਾ ਟੈਕਸ ਜਿਹੜਾ ਵਾ ਚੋਰੀ ਹੋ ਰਿਹਾ ਵਾ। ਟੈਕਸ ਚੋਰੀ ਦਾ ਮੁੱਖ ਕਾਰਨ ਆ ਸਭ ਤੋਂ ਵੱਡਾ ਜਿਹੜਾ ਵਾ ਬੱਸ ਮਾ/ਫੀ/ਆ। ਬੱਸ ਮਾ/ਫੀ/ਆ ਨੂੰ ਅਸੀਂ ਨੱਥ ਪਾਉਣ ਦੀ ਕੋਸ਼ਿਸ਼ ਲਗਾਤਾਰ ਕਰ ਰਹੇ ਹਾਂ। ਅਸੀਂ ਚਾਰ ਮਹੀਨਿਆਂ ਤੋਂ ਅਸੀਂ ਲਗਾਤਾਰ ਸ਼ਿਵ ਸੈਨਾ ਸਮਾਜਵਾਦੀ ਦੀ ਟੀਮ ਵੱਲੋਂ ਲਗਾਤਾਰ ਅਸੀਂ ਉਪਰਾਲਾ ਕਰ ਰਹੇ ਹਾਂ, ਪਰ ਸਾਡੀ ਆਵਾਜ਼ ਨੂੰ ਹਮੇਸ਼ਾ ਦੀ ਤਰ੍ਹਾਂ ਦਬਾਇਆ ਹੀ ਜਾ ਰਿਹਾ, ਜਿਹਦੇ ਕਰਕੇ ਸਭ ਤੋਂ ਪਹਿਲਾਂ ਅਸੀਂ ਮਾਨਯੋਗ ਆਰਟੀਓ ਸਾਹਿਬ ਰਣਦੀਪ ਸਿੰਘ ਜੀ ਨੂੰ ਅਸੀਂ ਮੈਮੋਰੈਂਡਮ ਦੇਣ ਆਏ ਸੀਗੇ, ਕੋਈ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਆਪਣੇ ਏਡੀਸੀਪੀ ਅਮਿਤ ਸਰੀ ਅਮਿਤ ਸਰੀਨ ਜੀ ਨੂੰ ਮਿਲਣ ਆਏ ਆ, ਕੋਈ ਕਾਰਵਾਈ ਬਿਲਕੁਲ ਹੋਈ ਨਹੀਂ। ਕਾਰਨ ਦੱਸਿਆ ਗਿਆ ਕੋਡ ਆਫ ਕੰਡਕਟ ਚੱਲਦਾ ਪਿਆ ਵਾ ਕਿ ਉਹਦੇ ਕਰਕੇ ਤੁਸੀਂ ਥੋੜਾ ਧਰਨਾ ਪ੍ਰਦਰਸ਼ਨ ਤੁਸੀਂ ਕਰ ਨਹੀਂ ਸਕਦੇ, ਪਰ ਕਹਿੰਦੇ ਆਪਣੀ ਆਵਾਜ਼ ਨੂੰ ਹਲਕੇ 'ਚ ਲੈ ਸਕਦੇ ਹੋ। ਕਾਰਨ ਕੀ ਹੈ? ਸਾਡੇ ਵੀ ਕੋਈ ਬੰਦਿਸ਼ਾਂ ਲੱਗੀਆਂ ਹੁੰਦੀਆਂ ਨੇ, ਲੋਕਤੰਤਰ ਹੈ ਜੀ। ਪਰ ਫਿਰ ਵੀ ਅਸੀਂ ਚਾਹੁੰਦੇ ਹਾਂ ਕਿ ਯਾਨੀ ਕਿ ਜੇ ਅਸੀਂ ਸ਼ਿਵ ਸੈਨਾ ਸਮਾਜਵਾਦੀ ਟੀਮ ਲਗਾਤਾਰ ਇਹ ਉਪਰਾਲਾ ਲਗਾਤਾਰ ਕਰਦੀ ਆ ਰਹੀ ਹੈ ਤੇ ਅਸੀਂ ਸਾਡਾ ਜੋ ਰਾਈਟ ਬਣਦਾ, ਆਪਣੇ ਡੀਸੀ ਜਿਹੜੇ ਸਾਕਸ਼ੀ ਸਾਹਨੀ ਜੀ ਹੈ, ਅਸੀਂ ਇਹਨਾਂ ਨੂੰ ਹੁਣ ਮਿਲਣ ਆਏ ਹਾਂ ਤੇ ਬਕਾਇਦਾ ਮੈਮੋਰੈਂਡਮ ਦੇਣਾ ਆ ਕਿ ਜਿਹੜੀ ਕਾਰਵਾਈ ਹੈ ਜੇ ਲਗਾਤਾਰ ਹੁਣ ਜੇ ਨਹੀਂ ਹੋਊਗੀ ਤਾਂ ਸ਼ਿਵ ਸੈਨਾ ਸਮਾਜਵਾਦੀ ਦੇ ਵੱਲੋਂ ਦੀ ਲਗਾਤਾਰ ਅਨਸ਼ਨ ਸਰ ਨੀਰਜ ਭਾਰਦਵਾਜ ਵੱਲੋਂ, ਜ਼ਿਲ੍ਹਾ ਚੇਅਰਮੈਨ ਜਿਹੜੇ ਨੇ ਇਹਨਾਂ ਵੱਲੋਂ ਅਨਸ਼ਨ ਕੀਤਾ ਜਾਏਗਾ ਤੇ ਜਿਹੜਾ ਵੀ ਪੂਰੇ ਪੰਜਾਬ ਦੇ ਵਿੱਚ ਯਾਨੀ ਕਿ ਜਿਹੜਾ ਵਾ ਪ੍ਰਦਰਸ਼ਨ ਵੀ ਕੀਤਾ ਜਾਏਗਾ।
ਤੁਸੀਂ ਪਹਿਲਾਂ ਵੀ ਕੁਛ ਟਾਈਮ ਤੁਸੀਂ ਪਹਿਲਾਂ ਵੀ ਤੁਸੀਂ ਕੁਛ ਟਾਈਮ ਪਹਿਲਾਂ ਵੀ ਰੈਂਡਮ ਦਿੱਤਾ ਸੀ, ਉਸ ਤੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਕੀ ਇਦਾਂ ਹੀ ਲੱਗਦਾ ਤੁਹਾਨੂੰ ਵੀ ਇਸ ਉੱਤੇ ਹੋਊਗੀ ਜਾਂ ਨਹੀਂ ਹੋਊਗੀ?
ਦੇਖੋ ਜੀ, ਸਾਡਾ ਪਹਿਲਾਂ ਜਿਹੜਾ ਰਾਈਟ ਬਣਦਾ ਆ, ਰਾਈਟ ਇਹੀ ਬਣਦਾ ਕਿ ਪਹਿਲਾਂ ਮੈਮੋਰੈਂਡਮ ਦੇਣਾ ਆਰਟੀਓ ਸਾਹਿਬ ਜਾਂ ਏਡੀਸੀਪੀ ਜਾਂ ਹੁਣ ਲਾਸਟ ਜਿਹੜੇ ਨੇ ਆਪਣੇ ਏਡੀ ਆਪਣੇ ਡੀਸੀ ਸਾਹਿਬ ਨੇ, ਡੀਸੀ ਮੈਮ ਜਿਹੜੇ ਰਾਕਸ਼ੀ ਸਾਕਸ਼ੀ ਸਾਹਨੀ ਜੀ ਨੇ, ਹੁਣ ਅਸੀਂ ਇਹਨਾਂ ਨੂੰ ਦੇਣ ਆਏ ਹਾਂ। ਹੁਣ ਦੇਖਦੇ ਹਾਂ ਕਿ ਯਾਨੀ ਕਿ ਜੇ ਕਾਰਵਾਈ ਉਹਨਾਂ ਦਾ ਸਾਨੂੰ ਕਹਿੰਦੇ ਟੇਕ ਦਾ ਐਕਸ਼ਨ, ਅਸੀਂ ਐਕਸ਼ਨ ਅਸੀਂ ਲਵਾਂਗੇ ਜ਼ਰੂਰ। ਜੇ ਨਹੀਂ ਲਿਆ ਜਾਏਗਾ ਤਾਂ ਬਾਅਦ ਦੀ ਗੱਲ ਆ, ਕਿਉਂਕਿ ਕਾਰਨ ਬਹੁਤ ਨੇ। ਪੰਜਾਹ ਤੋਂ ਸੱਠ ਬੰਦੇ ਦੀ ਗੈਦਰਿੰਗ ਵਾਲੀ ਬੱਸਾਂ ਦੇ ਵਿੱਚ ਸੌ ਤੋਂ ਇੱਕ ਸੌ ਵੀਹ ਬੰਦੇ ਭਰੇ ਭਰ ਭਰ ਕੇ ਲੈ ਕੇ ਜਾਂਦੇ ਨੇ। ਕੌਣ ਲੈ ਕੇ ਜਾ ਰਿਹਾ? ਇਲੀਗਲ ਤਰੀਕੇ ਨਾਲ ਟਿਕਟਾਂ ਵਿਕੀ ਜਾਂਦੀਆਂ ਨੇ ਬਲੈਕ ਮਨੀ ਦੇ ਵਿੱਚ, ਅਠਾਰਾਂ ਅਠਾਰਾਂ ਸੌ ਰੁਪਏ ਟਿਕਟ ਵਿਕੀ ਵਿਕੀ ਜਾ ਰਹੀ ਹੈ। ਯੂਪੀ ਤੋਂ ਬਿਹਾਰ ਜਾ ਰਹੇ ਨੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਪਹਿਲਾਂ ਵੀ ਇੱਕ ਗੱਲ ਕਹੀ ਸੀਗੀ ਮੈਂ ਕਿ ਇਹ ਬੱਸ ਦਾ ਅਚਾਨਕ ਜੇ ਖੁਦਾ ਨਾ ਕਰੇ, ਰੱਬ ਨਾ ਕਰੇ, ਕਿਤੇ ਗਲਤੀ ਨਾਲ ਕਿਤੇ ਐਕਸੀਡੈਂਟ ਹੋ ਜੇ ਤਾਂ ਉਹਦਾ ਮੁਆਵਜ਼ਾ ਕਿਹੜੀ ਸਰਕਾਰ ਦੇਗੀ? ਸਰਕਾਰ ਕੋਈ ਦੇਗੀ? ਜੰਮੂ ਤੋਂ ਚੱਲੀ ਹੋਈ ਬੱਸ ਜਲੰਧਰ, ਲੁਧਿਆਣੇ ਤੋਂ ਹੁੰਦੇ ਹੋਏ ਯੂਪੀ ਜਦੋਂ ਪਹੁੰਚੀ ਹੈ, ਉਹ ਹਾਦਸਾ ਭਾਣਾ ਵਾਪਰ ਗਿਆ। ਦਸ ਤੋਂ ਬਾਰਾਂ ਬੰਦਿਆਂ ਦੀ ਵਿਅਕਤੀ ਮੌਕੇ ਤੇ ਜਾਣੀ ਕਿ ਡੈਥ ਹੋ ਗਈ ਹੈ। ਉਹਦਾ ਜ਼ਿੰਮੇਵਾਰ ਕੌਣ ਹੈ? ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਜਿਹੜਾ ਹੁਣ ਹਰਜਾਨਾ ਕੌਣ ਦੇਗਾ? ਕੋਈ ਇਲੀਗਲ ਤਰੀਕੇ ਨਾਲ ਬੱਸ ਹੈ, ਪਹਿਲੇ ਨੰਬਰ ਤੇ ਨਾ ਇਹਨਾਂ ਦੀ ਯਾਨੀ ਕਿ ਆਰਸੀ ਤੋਂ ਲੈ ਕੇ ਇੰਸ਼ੋਰੈਂਸ ਦੇ ਪੂਰੇ ਕਾਗਜ਼ ਡਾਕੂਮੈਂਟ ਇਹਨਾਂ ਦੇ ਬਿਲਕੁਲ ਵੀ ਨਹੀਂ ਹੁੰਦੇ। ਕਿਸ ਜਗ੍ਹਾ ਤੇ ਲਗਾਉਂਦੇ ਨੇ, ਕਿਸ ਜਗ੍ਹਾ ਤੇ ਨਹੀਂ। ਬਕਾਇਦਾ ਅਸੀਂ ਸਮਾਜਿਕ ਤੌਰ ਤੇ ਵਿਚਰਦੇ ਹਾਂ, ਸਾਡੀ ਆਵਾਜ਼ ਨੂੰ ਹਮੇਸ਼ਾ ਦਬਾਇਆ ਗਿਆ। ਤਾਂ ਦੇਖਿਆ ਗਿਆ ਕਰਿੰਦੇ ਸਾਨੂੰ ਧਮਕੀਆਂ ਤੱਕ ਵੀ ਦਿੰਦੇ ਆ ਰਹੇ ਨੇ ਲਗਾਤਾਰ।
ਅਸੀਂ ਜਾਂਦੇ ਹਾਂ ਕਿਤੇ, ਸਾਨੂੰ ਅੱਗੇ ਗੱਡੀਆਂ ਭਰ ਭਰ ਕੇ ਬੰਦੇ ਆ ਜਾਂਦੇ ਨੇ। ਕਾਹਦੇ ਵਾਸਤੇ? ਅਸੀਂ ਜੇ ਅੱਗੇ ਆਵਾਜ਼ ਚੱਕਦੇ ਹਾਂ ਪ੍ਰਸ਼ਾਸਨ ਕੋਲ, ਪ੍ਰਸ਼ਾਸਨ ਸਾਨੂੰ ਅੱਗੋਂ ਕਹਿੰਦਾ ਆ ਕਿ ਤੁਸੀਂ ਉੱਥੇ ਜਾਣ, ਤੁਹਾਡੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਪ੍ਰਸ਼ਾਸਨ ਦੀ ਗੱਲ ਕੀਤੀ ਹੈ, ਜੇ ਤੁਹਾਨੂੰ ਦਿਖਦਾ ਪਿਆ ਇਹ ਚੀਜ਼ਾਂ ਤਾਂ ਪ੍ਰਸ਼ਾਸਨ ਨੂੰ ਦਿਖਦੀਆਂ ਪਈਆਂ ਇਹ ਚੀਜ਼ਾਂ?
ਦੇਖੋ, ਪ੍ਰਸ਼ਾਸਨ ਨੂੰ ਸਾਡਾ ਜੋ ਰਾਈਟ ਬਣਦਾ, ਅਧਿਕਾਰ ਬਣਦਾ, ਪ੍ਰਸ਼ਾਸਨ ਦੀ ਨੌਲੇਜ 'ਚ ਲੈ ਕੇ ਆਉਣਾ। ਜੇ ਅਸੀਂ ਸ਼ਿਵ ਸੈਨਾ ਸਮਾਜਵਾਦੀ ਦੇ ਨੁਮਾਇੰਦੇ ਹੈਗੇ ਆ ਤਾਂ ਸਾਡਾ ਜਿਹੜਾ ਅਧਿਕਾਰ ਬਣਦਾ, ਪਹਿਲੇ ਨੰਬਰ ਤੇ ਅਸੀਂ ਚਾਹੁੰਦੇ ਹਾਂ ਕਿ ਯਾਨੀ ਕਿ ਜਿਹੜਾ ਇਹ ਜਿਹੜੀ ਗੱਲ ਹੈ ਫਰੰਟ ਤੇ ਰੱਖੀਏ, ਪ੍ਰਸ਼ਾਸਨ ਨੂੰ ਕੋਆਪਰੇਟ ਕਰਕੇ ਚੱਲੀਏ। ਪਰ ਸਾਨੂੰ ਕਿਹਾ ਜਾਂਦਾ ਕਿ ਤੁਸੀਂ ਉੱਥੇ ਨਹੀਂ ਪਹੁੰਚਣਾ, ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਬਣਦੀ ਕਾਨੂੰਨੀ ਕਾਰਵਾਈ ਹੋ ਜਾਏਗੀ। ਮਤਲਬ ਸਾਨੂੰ ਪ੍ਰਸ਼ਾਸਨ ਕਿਹੜੇ ਪਾਸੇ ਦਬਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਉਂ ਕਹਿ ਰਿਹਾ? ਅਸੀਂ ਵੀ ਚਾਹੁੰਦੇ ਹਾਂ ਜੀ, ਹੁਣ ਆਪਣੇ ਜਿਹੜੇ ਸੀਪੀ ਸਾਹਿਬ ਨੇ, ਅਸੀਂ ਹੁਣ ਇਹਨਾਂ ਨੂੰ ਮਿਲਣ ਵੀ ਆਏ ਹਾਂ, ਉਹਨਾਂ ਨੂੰ ਵੀ ਅਸੀਂ ਮੈਮੋਰੈਂਡਮ ਦੇਣ ਆਏ ਹਾਂ ਕਿ ਯਾਨੀ ਕਿ ਜਿਹੜੀ ਯਾਨੀ ਕਾਰਵਾਈ ਹੈ, ਜਿਹੜੀ ਚੌਂਕੀ, ਜਿਹੜੀ ਥਾਣਾ ਜੋ ਇਹਨਾਂ ਨੂੰ ਲੱਗਦਾ ਆ ਕਿ ਉੱਥੇ ਜਿਹੜੀ ਯਾਨੀ ਕਿ ਉਹ ਬਿਲਕੁਲ ਉਹਨੂੰ ਪ੍ਰੈਸ਼ਰ ਪਾਇਆ ਜਾਵੇ, ਬਕਾਇਦਾ ਜਿਹੜੀ ਬੱਸਾਂ ਜਿਹੜੀ ਬੱਸਾਂ ਨੇ ਇਲੀਗਲ ਤਰੀਕੇ ਨਾਲ ਚੱਲ ਰਹੀਆਂ ਨੇ, ਇਹਨੂੰ ਬੰਦ ਕੀਤਾ ਜਾਵੇ ਇਹਨਾਂ ਨੂੰ।
ਜੇ ਤੁਹਾਨੂੰ ਮੰਨ ਲਓ ਇਹਨਾਂ ਤੇ ਕਾਰਵਾਈ ਨਹੀਂ ਹੁੰਦੀ, ਫਿਰ ਤੁਹਾਡੀ ਅਗਲੀ ਰਣਨੀਤੀ ਕੀ ਹੋਊਗੀ?
ਦੇਖੋ, ਆ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਤਾਂ ਤਿੰਨ ਚਾਰ ਦਿਨ ਅਸੀਂ ਹੋਰ ਦੇਖਣਾ, ਜੇ ਬਕਾਇਦਾ ਕਾਰਵਾਈ ਨਹੀਂ ਹੋਈ ਤਾਂ ਸ਼ਿਵ ਸੈਨਾ ਸਮਾਜਵਾਦੀ ਟੀਮ ਪੂਰੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਕਰੇਗੀ। ਤਾਂ ਸਾਡੇ ਨੀਰਜ ਭਾਰਦਵਾਜ ਵੱਲੋਂ ਪਹਿਲਾਂ ਵੀ ਐਲਾਨਿਆ ਗਿਆ ਸੀਗਾ ਕਿ ਯਾਨੀ ਕਿ ਜਿਹੜਾ ਅਨਸ਼ਨ ਇਹਨਾਂ ਵੱਲੋਂ ਕੀਤਾ ਜਾਏਗਾ।
ਮੁੱਦਾ ਇੱਕੋ ਹੀ ਹੈ, ਚਾਰ ਮਹੀਨਿਆਂ ਦਾ ਸਾਡਾ ਮੁੱਦਾ ਇੱਕੋ ਹੀ ਚੱਲਦਾ ਪਿਆ, ਜਿਹੜਾ ਪੰਜਾਬ ਦੇ ਵਿੱਚ ਲੁਧਿਆਣੇ ਸ਼ਹਿਰ ਦੇ ਵਿੱਚ ਦੋ ਨੰਬਰ ਦੇ ਵਿੱਚ ਇਲੀਗਲ ਤਰੀਕੇ ਦੇ ਨਾਲ ਬੱਸਾਂ ਚੱਲਦੀਆਂ ਪਈਆਂ ਨੇ। ਬਵੰਜਾ ਸੀਟਰ ਬੱਸਾਂ ਦੇ ਉੱਤੇ ਇੱਕ ਸੌ ਦਸ ਦਸ ਸੀਟਾਂ, ਇੱਕ ਸੌ ਦਸ ਦਸ ਬੰਦੇ ਲੈ ਕੇ ਜਾ ਰਹੇ ਨੇ, ਉਹਦੇ ਬਿਹਾਫ ਦੇ ਉੱਤੇ ਆਏ ਆ।
ਤੇ ਹੁਣ ਜਿਹੜੀ ਕਿ ਤੁਸੀਂ ਪਹਿਲਾਂ ਵੀ ਇਸ ਬਾਰੇ ਤੁਸੀਂ ਦਿੱਤਾ ਸੀਗਾ, ਰੈਂਡਮ ਦਿੱਤਾ ਸੀਗਾ, ਉਸ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਸੀਗੀ?
ਦੇਖੋ, ਪਹਿਲਾਂ ਉਦੋਂ ਸਾਨੂੰ ਮਾਣਯੋਗ ਜਿਹੜੇ ਸਾਡੇ ਜ਼ਿਲ੍ਹਾ ਦੇ ਡੀਸੀ ਸਾਹਿਬ ਨੇ ਸਾਨੂੰ ਮਿਲੇ ਨਹੀਂ ਸੀਗੇ, ਏਡੀਸੀ ਸਾਹਿਬ ਜਿਹੜੇ ਅਨਿਲ ਸਰੀਨ ਜੀ, ਉਹਨਾਂ ਨੂੰ ਦਿੱਤਾ ਸੀਗਾ ਤੇ ਆਰਟੀਓ ਸਾਹਿਬ ਨੂੰ ਦਿੱਤਾ ਸੀਗਾ, ਉਹਦੀ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਤੇ ਹੁਣ ਅਸੀਂ ਦੁਬਾਰਾ ਅੱਜ ਆਏ ਆ ਦੇਖੋ ਡੀਸੀ ਸਾਹਿਬ ਨੂੰ ਮਿਲਣ ਵਾਸਤੇ, ਕਿਉਂ ਸ਼ਹਿਰ ਦੇ ਅਧਿਕਾਰੀ ਨੇ, ਜ਼ਿਲ੍ਹਾ ਉਹਨਾਂ ਦੇ ਅੰਡਰ ਆ, ਉਹਨਾਂ ਨੂੰ ਇੱਕ ਵਾਰੀ ਦੱਸਣਾ ਕਿ ਤੁਹਾਡੇ ਜ਼ਿਲ੍ਹੇ ਦੇ ਵਿੱਚ ਆਹ ਕੁਝ ਹੋ ਰਿਹਾ। ਅਗਰ ਫਿਰ ਵੀ ਕਾਰਵਾਈ ਨਹੀਂ ਹੁੰਦੀ ਤਾਂ ਮੇਰੇ ਵੱਲੋਂ ਇੱਥੇ ਅਨਸ਼ਨ ਕੀਤਾ ਜਾਏਗਾ ਅੱਜ ਤੋਂ ਦਸ ਦਿਨਾਂ ਦੇ ਬਾਅਦ।
ਤੇ ਜੇ ਨਹੀਂ ਹੁੰਦਾ ਜੀ ਕਾਰਵਾਈ, ਇਸ ਵਾਸਤੇ ਵੀ ਨਹੀਂ ਹੁੰਦੀ, ਫਿਰ ਅਗਲੇ ਤੁਹਾਡੀ ਕੀ ਹੋਊਗੀ?
ਦੱਸ ਤਾਂ ਰਹੇ ਹਾਂ ਜੀ, ਅੱਜ ਤੋਂ ਦਸ ਦਿਨਾਂ ਬਾਅਦ ਜੇ ਕਾਰਵਾਈ ਸਾਨੂੰ ਕਾਰਵਾਈ ਨਹੀਂ ਹੁੰਦੀ ਦਿਖੀ ਤਾਂ ਇੱਥੇ ਹੀ ਅਸੀਂ ਆ ਕੇ ਅਨਸ਼ਨ ਕਰਾਂਗੇ, ਨਾਲ ਸ਼ਿਵ ਸੈਨਾ ਸਮਾਜਵਾਦੀ ਦੀ ਪੂਰੀ ਟੀਮ ਪੰਜਾਬ ਭਰ ਦੇ ਵਿੱਚ ਪ੍ਰਦਰਸ਼ਨ ਕਰੇਗੀ।